ਬਟਾਲੇ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਜੇਸੀਆਈ ਵੱਲੋਂ, ਇੱਕ ਦਸ ਰੁਪਏ 'ਚ ਇਹ ਪੇਟ ਭਰ ਕੇ ਭੋਜਨ ਦਿੱਤਾ ਜਾਵੇਗਾ ਉਹਨਾਂ ਲੋਕਾਂ ਨੂੰ ਜਿਹੜੇ ਬੇਸਹਾਰਾ ਨੇ, ਗਰੀਬ ਨੇ।
ਹਫ਼ਤੇ 'ਚ ਛੇ ਦਿਨ ਰਸੋਈ ਚਲਾਉਂਦੇ ਹਾਂ ਤੇ ਛੇ ਦਿਨ ਦਾ ਮੈਨਿਊ ਅਲੱਗ-ਅਲੱਗ ਹੈ। ਅਸੀਂ ਉਹਦੇ ਵਿੱਚ ਭਰ ਪੇਟ ਚਪਾਤੀ ਦੇਈ ਦੀ ਹੈ, ਚਾਵਲ ਦੇਈ ਦੇ ਨੇ, ਦੋ ਸਬਜ਼ੀਆਂ ਦੇਈ ਦੀਆਂ ਨੇ ਉਹਦੇ ਵਿੱਚ। ਅਸੀਂ ਜਿੰਨੀ ਦੇਰ ਤੱਕ ਉਹਦਾ ਪੇਟ ਨਹੀਂ ਰੱਜਦਾ, ਅਸੀਂ ਉਸ ਨੂੰ ਦਸ ਰੁਪਏ 'ਚ ਸਭ ਕੁਝ ਖਾਣਾ ਖਵਾਈਦਾ। ਦਸ ਰੁਪਏ ਦੇ ਪਿੱਛੇ ਭਾਵ ਸਿਰਫ ਇੱਕ ਸਾਹਮਣੇ ਵਾਲੇ ਬੰਦੇ ਦਾ, ਥਾਲੀ ਲੈਣ ਵਾਲੇ ਬੰਦੇ ਦਾ ਆਤਮ ਸਨਮਾਨ ਜਿਹੜਾ ਵਾ ਉਹ ਬਰਕਰਾਰ ਰਵੇ, ਉਸ ਨੂੰ ਲੱਗੇ ਕਿ ਮੈਂ ਕੁਛ ਮੁਫਤ 'ਚ ਨਹੀਂ ਖਾਧਾ।
ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅਸੀਂ ਸਤਰਾਂ ਜ਼ਰੂਰ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਉਹਨਾਂ ਸਤਰਾਂ ਦੇ ਅਮਲ ਕੌਣ ਕਰਦਾ ਵਾ? ਤਸਵੀਰ ਵਿਖਾਵਾਂਗੇ ਅਸੀਂ। ਬਟਾਲੇ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਜੇਸੀਆਈ ਵੱਲੋਂ, ਇੱਕ ਦਸ ਰੁਪਏ 'ਚ ਇਹ ਪੇਟ ਭਰ ਕੇ ਭੋਜਨ ਦਿੱਤਾ ਜਾਵੇਗਾ ਉਹਨਾਂ ਲੋਕਾਂ ਨੂੰ ਜਿਹੜੇ ਬੇਸਹਾਰਾ ਨੇ, ਗਰੀਬ ਨੇ। ਉਹ ਲੋਕ ਇੱਥੇ ਆ ਕੇ ਖਾਣਾ ਖਾ ਸਕਦੇ ਨੇ ਪੇਟ ਭਰ ਕੇ। ਜੇਸੀਆਈ ਰਸੋਈ ਦੇ ਨਾਮ ਦੇ ਉੱਤੇ ਬਟਾਲੇ ਤੋਂ ਕਨਸੈਪਟ ਸ਼ੁਰੂ ਕੀਤਾ ਗਿਆ ਵਾ। ਤਸਵੀਰਾਂ ਮੈਂ ਜ਼ਰੂਰ ਚਾਹੂੰਗਾ ਦਿਖਾਣੀਆਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਇੱਥੇ ਜਿਹੜਾ ਵਾ ਭੋਜਨ ਤਿਆਰ ਕੀਤਾ ਜਾਂਦਾ, ਦੁਪਹਿਰ ਦਾ ਖਾਣਾ ਜਿਹੜਾ ਵਾ ਇਹਨਾਂ ਵੱਲੋਂ ਦਿੱਤਾ ਜਾਂਦਾ ਵਾ। ਜਿਹੜੇ ਲੋਕ ਗਰੀਬ ਨੇ ਜਾਂ ਬੇਸਹਾਰਾ ਨੇ, ਜਿਹੜੇ ਦਿਹਾੜੀ ਕਰਦੇ ਨੇ, ਹੈਂਡ ਟੂ ਮਾਊਥ ਲੋਕ ਨੇ, ਉਹ ਇੱਥੇ ਆਣ ਕੇ ਦਸ ਰੁਪਏ ਦੇ ਵਿੱਚ ਪੇਟ ਭਰ ਕੇ ਖਾਣਾ ਖਾ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਮਹਿਲਾਵਾਂ ਜਿਹੜੀਆਂ ਲੱਗੀਆਂ ਨੇ, ਅਖੀਰ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸੈਲਰੀ ਦੇਣੀ ਹੋਵੇਗੀ, ਚਾਹੇ ਥੋੜ੍ਹੀ ਹੈ ਚਾਹੇ ਬਹੁਤੀ ਹੈ, ਪਰ ਦੇਣੀ ਜ਼ਰੂਰ ਪੈਂਦੀ ਹੈ। ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਮਹਿੰਗਾਈ ਦਾ ਸਮਾਂ ਵਾ, ਮਹਿੰਗਾਈ ਦੇ ਵਿੱਚ ਅੱਜ ਕੱਲ੍ਹ ਆਪਣੇ ਘਰ ਚਲਾਉਣੇ ਔਖੇ ਨੇ, ਪਰ ਫਿਰ ਵੀ ਬਟਾਲੇ ਦੇ ਕੁਝ ਲੋਕ ਇਕੱਠੇ ਹੋ ਕੇ ਇੱਕ ਨਿਵੇਕਲੀ ਪਹਿਲ ਕੀਤੀ ਗਈ ਉਹਨਾਂ ਵੱਲੋਂ। ਇੱਕ ਸਮਾਜ ਸੇਵਾ ਦਾ ਜਿਹੜਾ ਕੰਮ ਹੈ ਇੱਕ ਇੱਕ ਬੜੇ ਵਧੀਆ ਤਰੀਕੇ ਨਾਲ ਕੀਤਾ ਗਿਆ। ਦਸ ਰੁਪਏ ਦੇ ਵਿੱਚ ਪੇਟ ਭਰ ਕੇ ਜਿਹੜਾ ਵਾ ਖਾਣਾ ਇਹਨਾਂ ਲੋਕਾਂ ਵੱਲੋਂ ਖਵਾਇਆ ਜਾ ਰਿਹਾ। ਗੱਲਬਾਤ ਕਰ ਲਾਂਗੇ ਜਿਹੜੇ ਜੇਸੀਆਈ ਦੇ ਅਹੁਦੇਦਾਰ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਮਨ 'ਚ ਸੋਚ ਆਈ, ਕਿਸ ਤਰੀਕੇ ਨਾਲ ਇਹਨਾਂ ਵੱਲੋਂ ਜਿਹੜਾ ਕਨਸੈਪਟ ਜਿਹੜਾ ਵਾ ਸੋਚਿਆ ਗਿਆ, ਤਿਆਰ ਕੀਤਾ ਗਿਆ। ਪ੍ਰਧਾਨ ਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ ਅਸੀਂ ਵੀ ਕਰਨਾ ਚਾਹਾਂਗੇ, ਕਿਉਂਕਿ ਇੱਕ ਨਿਵੇਕਲੀ ਪਹਿਲ ਕੀਤੀ ਗਈ ਤੁਹਾਡੇ ਵੱਲੋਂ ਬੇਸਹਾਰਾ ਗਰੀਬ ਲੋਕਾਂ ਵਾਸਤੇ ਇੱਕ ਦਸ ਰੁਪਏ ਦੇ ਵਿੱਚ ਪੇਟ ਭਰ ਕੇ ਖਾਣਾ। ਮਹਿੰਗਾਈ ਦਾ ਸਮਾਂ ਵਾ, ਬੜਾ ਔਖਾ ਵਾ।
ਬਿਲਕੁਲ ਠੀਕ ਗੱਲ ਹੈ ਜੀ। ਸਭ ਨੂੰ ਨਮਸਕਾਰ। ਬਿਲਕੁਲ ਤੁਸੀਂ ਗੱਲ ਠੀਕ ਕਹੀ ਹੈ ਜੀ। ਜੇਸੀ ਬਟਾਲਾ ਅਗਰਨੀ ਪਰਿਵਾਰ ਨੇ ਮਿਲ ਕੇ ਨਿਵੇਕਲੀ ਸ਼ੁਰੂਆਤ ਕੀਤੀ ਹੈ। ਅਸੀਂ ਕੁਝ ਸਮੇਂ ਤੋਂ ਇਹਦੇ ਉੱਪਰ ਕੰਮ ਕਰ ਰਹੇ ਹਾਂ। ਅਸੀਂ ਇਹਨੂੰ ਰੀਲੋਕੇਟ ਕੀਤਾ ਹੈ ਇਸ ਆਪਣੀ ਰਸੋਈ ਨੂੰ, ਤੇ ਮਨ 'ਚ ਮਕਸਦ ਸਿਰਫ ਤੇ ਸਿਰਫ ਸਮਾਜ ਦੀ ਸੇਵਾ ਹੀ ਹੈ। ਉਹ ਲੋਕ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਕਰਕੇ ਸਮਾਜ ਤੋਂ ਪਿਛੜੇ ਦੇ ਨੇ, ਗਰੀਬ ਨੇ, ਜ਼ਰੂਰਤਮੰਦ ਨੇ, ਉਹਨਾਂ ਦਾ ਸਹਿਯੋਗ, ਉਹਨਾਂ ਉਹਨਾਂ ਨੂੰ ਸਹਿਯੋਗ ਕਰਨ ਵਾਸਤੇ ਸਾਡੀ ਸਾਰੀ ਸਾਰੀ ਟੀਮ, ਸਾਡਾ ਸਾਰਾ ਪਰਿਵਾਰ ਇਕੱਠਾ ਹੋਇਆ ਤੇ ਇਹ ਦਸ ਰੁਪਏ ਦੀ ਰਸੋਈ ਸ਼ੁਰੂ ਕੀਤੀ ਹੈ ਜੀ ਅਸੀਂ।
ਅੱਛਾ, ਦਸ ਰੁਪਏ ਦੇ ਵਿੱਚ ਫਿਰ ਦਿੰਦੇ ਕੀ ਕੀ ਹੋ? ਪੇਟ ਭਰ ਕੇ ਤੇ ਲਿਖ ਦਿੱਤਾ, ਤੇ ਦਸ ਰੁਪਏ 'ਚ ਦਿੰਦੇ ਕੀ ਹੋ?
ਵਧੀਆ ਸਵਾਲ ਆ ਤੁਹਾਡਾ। ਅਸੀਂ ਹਫ਼ਤੇ 'ਚ ਛੇ ਦਿਨ ਰਸੋਈ ਚਲਾਉਂਦੇ ਹਾਂ ਤੇ ਛੇ ਦਿਨ ਦਾ ਮੈਨਿਊ ਅਲੱਗ-ਅਲੱਗ ਹੈ। ਅਸੀਂ ਉਹਦੇ ਵਿੱਚ ਭਰ ਪੇਟ ਚਪਾਤੀ ਦੇਈ ਦੀ ਹੈ, ਚਾਵਲ ਦੇਈ ਦੇ ਨੇ, ਇੱਕ ਦੋ ਸਬਜ਼ੀਆਂ ਦੇਈਦੀਆਂ ਨੇ ਉਹਦੇ ਵਿੱਚ ਅਸੀਂ, ਤੇ ਜਿੰਨੀ ਦੇਰ ਤੱਕ ਅਗਰ ਕੋਈ ਬੰਦਾ ਹੋਰ ਚਾਹਵੇ ਤਾਂ ਅਸੀਂ ਜਿੰਨੀ ਦੇਰ ਤੱਕ ਉਹਦਾ ਪੇਟ ਨਹੀਂ ਰੱਜਦਾ, ਅਸੀਂ ਉਸ ਨੂੰ ਦਸ ਰੁਪਏ 'ਚ ਸਭ ਕੁਝ ਖਾਣਾ ਖਵਾਈਦਾ ਜੀ।
ਅੱਛਾ, ਇੱਥੇ ਨਾ ਦੇਖਿਆ ਮਹਿਲਾਵਾਂ ਜਿਹੜੀਆਂ ਕੰਮ ਲੱਗੀਆਂ, ਬਣਾ ਰਹੀਆਂ, ਭੋਜਨ ਬਣਾ ਰਹੀਆਂ ਵਾ, ਤੇ ਇਹਨਾਂ ਦਾ ਫਿਰ ਸੈਲਰੀ ਬੇਸਿਸ ਆ ਜਾਂ ਇਹ ਵੀ ਸੇਵਾ ਨੇ?
ਅ, ਬਿਲਕੁਲ, ਇਹ ਇਹਨਾਂ ਨੂੰ ਵੈਸੇ ਤੇ ਅਸੀਂ ਸੈਲਰੀ ਦਿੰਦੇ ਹਾਂ ਜੀ, ਅੱਜ ਉਹਨਾਂ ਨੇ ਵੀ ਆਪਣਾ ਘਰ ਚਲਾਉਣਾ ਵਾ, ਤੇ ਪਰ ਉਹਨਾਂ ਦਾ ਸੇਵਾ ਭਾਵ ਹੈ ਜੀ, ਉਹ ਸਾਡੇ ਨਾਲ ਜੁੜੇ ਨੇ ਇਸ ਕੋਜ਼ ਦੇ ਵਿੱਚ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਕਿ ਜਿਹੜੇ ਇਸ ਟਾਈਮ ਸਾਡੇ ਨਾਲ ਕੰਮ ਕਰ ਰਹੇ ਨੇ, ਸਾਡੇ ਨਾਲ ਜੁੜੇ ਦੇ ਨੇ ਜੀ।
ਬਿਲਕੁਲ, ਇਹ ਸਵਾਲ ਪੁੱਛਣ ਦਾ ਮੇਰਾ ਮਤਲਬ ਸੀ ਕਿ ਹੁਣ ਅਗਲੇ ਪਾਸੇ ਆਉਣ ਲੱਗਾ ਕਿ ਦਸ ਰੁਪਏ ਦੇ ਵਿੱਚ ਤੁਸੀਂ ਇਹਨਾਂ ਨੂੰ ਤਨਖਾਹ ਦੇਵੋਗੇ ਕਿ ਜਾਂ ਲੋਕਾਂ ਨੂੰ ਪੇਟ ਭਰ ਭੋਜਨ ਦੇਵੋਗੇ?
ਅ, ਸਰ, ਦਸ ਰੁਪਈਏ ਨਾਲ ਜਿਹੜਾ ਪ੍ਰਾਈਜ਼ ਹੈ ਨਾ, ਉਹਦੇ 'ਚ ਕੁਛ ਵੀ ਨਹੀਂ ਆਉਂਦਾ। ਅ, ਮੈਂ ਇਹ ਨਹੀਂ ਮੈਂ ਤੁਹਾਨੂੰ ਕੋਸਟਿੰਗ ਨਹੀਂ ਕੱਢ ਕੇ ਦੱਸ ਲੱਗਾ ਕਿ ਸਾਡੀ ਕਿੰਨੀ ਕੋਸਟ ਆਉਂਦੀ ਹੈ, ਬਟ ਇਹ ਅਸੀਂ ਪਰਿਵਾਰ ਸਾਰਾ ਪੈਸੇ ਇਕੱਠੇ ਕਰਕੇ ਤੇ ਇਸ ਨੂੰ ਕਰ ਰਹੇ ਹਾਂ। ਦਸ ਰੁਪਏ ਦੇ ਪਿੱਛੇ ਭਾਵ ਸਿਰਫ ਇੱਕ ਸਾਹਮਣੇ ਵਾਲੇ ਬੰਦੇ ਦਾ, ਥਾਲੀ ਲੈਣ ਵਾਲੇ ਬੰਦੇ ਦਾ ਆਤਮ ਸਨਮਾਨ ਜਿਹੜਾ ਵਾ ਉਹ ਬਰਕਰਾਰ ਰਵੇ, ਉਸ ਨੂੰ ਲੱਗੇ ਕਿ ਮੈਂ ਕੁਛ ਮੁਫਤ 'ਚ ਨਹੀਂ ਖਾਧਾ, ਤੇ ਇਹੀ ਭਾਵ ਹੈ, ਇਸ ਤੋਂ ਅਲੱਗ ਕੋਈ ਭਾਵ ਨਹੀਂ। ਬਾਕੀ ਪੈਸੇ ਜਿਹੜੇ ਨੇ ਸਾਡੇ ਪਰਿਵਾਰ ਨੇ ਹੀ ਪਾਣੇ ਨੇ, ਅਸੀਂ ਸੈਲਰੀਜ਼ ਵੀ ਅਸੀਂ ਦੇਣੀਆਂ ਨੇ, ਤੇ ਬਾਕੀ ਜਿਹੜੇ ਸਾਡੇ ਦਾਨੀ ਸੱਜਣ ਨੇ ਤੇ ਪਰਮਾਤਮਾ ਦੀ ਬੜੀ ਮਿਹਰ ਹੈ, ਤੇ ਅਸੀਂ ਜਿਹੜਾ ਕੰਮ ਕੀਤਾ ਉਹ ਚੱਲਦਾ ਰਹੇਗਾ ਜੀ।
ਜੀ ਬਿਲਕੁਲ, ਹੋਰ ਵੀ ਅਹੁਦੇਦਾਰ ਨੇ ਗੱਲ ਕਰ ਲਾਂਗੇ। ਜੇਸੀਆਈ ਦਾ ਨਾਮ ਕਿੱਦਾਂ ਰੱਖਿਆ, ਕਿੱਦਾਂ ਮਨ 'ਚ ਆਇਆ, ਇੱਕ ਨਿਵੇਕਲੀ ਪਹਿਲ ਕੀਤੀ ਗਈ?
ਸਰ, ਜੇਸੀਆਈ ਜਿਹੜਾ ਵਾ, ਇਹਦਾ ਮਤਲਬ ਹੈ ਜੂਨੀਅਰ ਚੈਂਬਰ ਇੰਟਰਨੈਸ਼ਨਲ। ਇਹ ਕੋਈ ਅੱਜ ਦੀ ਅੱਜ ਨਵੀਂ ਚੀਜ਼ ਨਹੀਂ ਹੈ। ਇਹ ਕਾਫੀ ਸਾਲਾਂ ਤੋਂ, ਯਾਨੀ ਕਿ ਜੇ ਮੈਂ ਕਹਾਂ ਤਾਂ ਬਹੁਤ ਪੁਰਾਣੀ ਸੰਸਥਾ ਵਾ, ਜਿਹੜੀ ਕਿ ਇੰਟਰਨੈਸ਼ਨਲ ਵਰਕ ਕਰਦੀ ਹੈ। ਸਾਰੇ ਇੱਕ ਸੌ ਅੱਠ ਦੇਸ਼ਾਂ 'ਚ ਇਹਦਾ ਪ੍ਰਸਾਰ ਹੈ ਭਾਰਤ ਤੋਂ ਇਲਾਵਾ। ਇੰਡੀਆ 'ਚ ਜਿੱਥੋਂ ਤੱਕ ਗੱਲ ਕਰੀਏ, ਇਹਦਾ ਲੱਖ ਤੋਂ ਡੇਢ ਲੱਖ ਮੈਂਬਰ ਜਿਹੜੇ ਅਲੱਗ-ਅਲੱਗ ਸਟੇਟਾਂ 'ਚ, ਅਲੱਗ-ਅਲੱਗ ਸ਼ਹਿਰਾਂ 'ਚ ਬਣੀ ਦੀਆਂ ਜੇਸੀਆਈਜ਼, ਔਰ ਉਹਦੇ 'ਚ ਉਹ ਕਰਦੇ ਨੇ, ਕੰਮ ਕਰ ਰਹੇ ਨੇ, ਬੜਾ ਅੱਛਾ ਕੰਮ ਕਰ ਰਹੇ ਨੇ, ਕਮਿਊਨਿਟੀ ਸੇਵਾ ਕਰ ਰਹੇ ਨੇ ਸਾਰੇ। ਜੇਸੀਆਈ ਦਾ ਜਿਹੜਾ ਮੇਨ ਮੋਟਿਵ ਹੈ, ਉਹ ਕਮਿਊਨਿਟੀ ਸੇਵਾ ਤੇ ਹੈ ਹੀ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਅੱਜ ਬਟਾਲਾ ਦੇ ਵਿੱਚ। ਇਸ ਤੋਂ ਇਲਾਵਾ ਅਸੀਂ ਜਿਹੜਾ ਯੂਥ ਹੈ, ਜਿਹੜਾ ਕਿ ਅੱਜ ਯੂਥ ਭਟਕ ਰਿਹਾ ਹੈ ਜਗ੍ਹਾ ਜਗ੍ਹਾ, ਉਹਨਾਂ ਨੂੰ ਅਸੀਂ ਸਹੀ ਦਿਸ਼ਾ ਦਿਖਾਉਣ ਲਈ ਬੜੇ ਅੱਛੇ ਸੈਮੀਨਾਰਸ, ਬੜੇ ਅੱਛੇ ਟ੍ਰੇਨਿੰਗ ਪ੍ਰੋਗਰਾਮਸ ਔਰ ਉਹਨਾਂ ਨੂੰ ਇੱਕ ਸਹੀ ਦਿਸ਼ਾ ਦੇਣ ਲਈ ਉਹਨਾਂ ਦੇ ਲਈ ਮੋਟੀਵੇਸ਼ਨਲ ਸਪੀਕਰਸ ਸਾਰਿਆਂ ਦਾ ਅਰੇਂਜਮੈਂਟ ਕਰੀਦਾ। ਔਰ ਮੈਂ ਸਮਝਦਾ ਬਟਾਲੇ ਵਿੱਚ ਹੀ ਪਿਛਲੇ ਦੋ ਤਿੰਨ ਸਾਲਾਂ 'ਚ ਕਾਫੀ ਜ਼ਿਆਦਾ ਸੈਮੀਨਾਰ ਔਰ ਜੇ ਕੀਤੇ ਗਏ ਨੇ, ਇਹਨਾਂ ਨੇ ਟ੍ਰੇਨਿੰਗ ਪ੍ਰੋਗਰਾਮ ਕੀਤੇ ਨੇ। ਬਟਾਲਾ ਹੀ ਸਿਰਫ, ਜੇ ਮੈਂ ਦੱਸਣਾ, ਬਟਾਲਾ ਹੀ ਸਿਰਫ ਇਹ ਰਸੋਈ ਦਾ ਹੀ ਨਹੀਂ ਹੈਗਾ। ਹਾਲੇ ਦੋ ਦਿਨ ਪਹਿਲਾਂ ਹੀ ਆਪਾਂ ਝੁੱਗੀ ਝੌਂਪੜੀ 'ਚ ਇਹਨਾਂ ਨੇ ਸਟੇਸ਼ਨਰੀ ਔਰ ਸਾਰੇ ਬੈਗਸ ਬੱਚਿਆਂ ਨੂੰ ਬੱਚਿਆਂ ਨੂੰ ਸਕੂਲ ਦਾ ਸਾਰਾ ਸਮਾਨ ਦਿੱਤਾ। ਥੋੜ੍ਹੇ ਦਿਨ ਪਹਿਲਾਂ ਹੀ ਮੈਨੂੰ ਯਾਦ ਹੈ, ਅਸੀਂ ਝੁੱਗੀ ਝੌਂਪੜੀ ਇੱਥੇ ਕੋਲ ਹੀ ਜਿਹੜਾ ਸਲੱਮ ਏਰੀਆ ਸੀ, ਉਹਦੇ 'ਚ ਕੱਪੜੇ ਸਾਰਿਆਂ ਨੂੰ ਵੰਡੇ ਨੇ ਅੱਛੇ ਕਾਫੀ, ਮਤਲਬ ਕਿ ਘੱਟੋ ਘੱਟ ਚਾਰ ਪੰਜ ਸੌ ਲੋਕਾਂ ਨੂੰ ਕੱਪੜੇ ਦਿੱਤੇ ਗਏ ਨੇ। ਇਸ ਤੋਂ ਇਲਾਵਾ ਹੋਰ ਵੀ ਬੜੇ ਉਪਰਾਲੇ ਕਰਦੇ ਰਹਿੰਦੇ ਨੇ, ਸੈਮੀਨਾਰ ਵੀ ਕਰਦੇ ਨੇ, ਕਮਿਊਨਿਟੀ ਸਰਵਿਸ ਵੀ ਕਰਦੇ ਨੇ, ਫੈਲੋਸ਼ਿਪ ਵੀ ਕਰਦੇ ਨੇ। ਔਰ ਮੈਂ ਸਮਝਦਾ ਇਹ ਲਾ ਪਾ ਕੇ ਸਾਰੇ, ਕਿਉਂਕਿ ਅਠਾਰਾਂ ਤੋਂ ਚਾਲੀ ਸਾਲ ਤੱਕ ਦੇ ਹੀ ਜਿਹੜੇ ਯੂਥ ਹੈ, ਉਹ ਇਹਦੇ 'ਚ ਐਂਟਰੀ ਹੁੰਦੀ ਹੈ ਉਹਦੀ। ਅਠਾਰਾਂ ਸਾਲ ਤੱਕ ਐਂਟਰੀ, ਮਤਲਬ ਅਠਾਰਾਂ ਸਾਲ ਤੋਂ ਏਜ ਤੋਂ ਉੱਪਰ ਤੇ ਚਾਲੀ ਸਾਲ ਦੀ ਏਜ ਤੋਂ ਥੱਲੇ। ਔਰ ਬੜਾ ਅੱਛਾ ਉਪਰਾਲਾ ਵਾ ਬਟਾਲਾ ਅਗਰਣੀ, ਜੇ ਸੀ ਆਈ ਬਟਾਲਾ ਅਗਰਣੀ ਦਾ, ਕਿ ਉਹ ਬਟਾਲਾ ਦੇ ਵਿੱਚ ਇੱਕ ਨਵੀਂ ਦਿਸ਼ਾ ਨਾਲ ਕੰਮ ਕਰ ਰਹੀ ਹੈ। ਔਰ ਮੈਂ ਸ਼ੁਕਰਗੁਜ਼ਾਰ ਹਾਂ ਇਹਨਾਂ ਦੀ ਟੀਮ ਦਾ, ਖਾਸ ਕਰ ਪ੍ਰਧਾਨ ਚੇਤਨ ਬਾਂਸਲ ਜੀ ਦਾ, ਸੰਜੇ ਜੀ ਦਾ, ਜਿਹੜਾ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ, ਜਾਂ ਨਮਨ ਬਾਂਸਲ ਜਿਹੜੇ ਕਿ ਚਾਰਟਰ ਪ੍ਰੈਜ਼ੀਡੈਂਟ ਨੇ ਇੱਥੇ ਔਰ ਅੱਜ ਦੀ ਡੇਟ 'ਚ ਜ਼ੋਨ ਸੈਕਟਰੀ ਨੇ। ਔਰ ਬੜੀ ਅੱਛੀ ਦਿਸ਼ਾ ਨਾਲ ਬਹੁਤ ਜ਼ਿਆਦਾ ਇੰਥਿਊਜ਼ੀਜ਼ਮ ਇਹਨਾਂ 'ਚ ਬੱਚਿਆਂ 'ਚ ਹੈ। ਔਰ ਮੈਂ ਸਮਝਦਾ ਇਹ ਸਾਰੇ ਸ਼ਹਿਰ ਦੀ ਸਾਡੇ 'ਚ ਸਾਡੇ ਸ਼ਹਿਰ ਦੀ ਇਹ ਇੱਕ ਬੜੀ ਅੱਛੀ ਸਭਾ, ਜੇ ਸੀ ਆਈ ਕਲੱਬ ਹੈ ਸਮਝ ਲਓ, ਕਿ ਜਿਹੜੀ ਕਿ ਇੱਥੇ ਕੰਮ ਕਰ ਰਹੀ ਹੈ। ਔਰ ਸਾਰੇ ਸ਼ਹਿਰ ਦਾ ਸਹਿਯੋਗ ਇਹਨਾਂ ਨੂੰ ਮਿਲਣਾ ਚਾਹੀਦਾ ਹੈ, ਨਾ ਸਿਰਫ ਬੋਲ ਕੇ ਬਲਕਿ ਕਿਉਂਕਿ ਰਸੋਈ ਵੀ ਤੁਸੀਂ ਜਿਸ ਤਰ੍ਹਾਂ ਪਤਾ ਕਿ ਕਿ ਰਸੋਈ 'ਚ ਵੀ ਖਰਚਾ ਜਿਹੜਾ ਵਾ ਬਹੁਤ ਹੈ, ਲੇਕਿਨ ਸਿਰਫ ਇਹ ਆਪਣੇ ਪਰਿਵਾਰ ਜਾਂ ਹੋਰ ਲੋਕਾਂ ਦੇ ਜਿਹੜੇ ਦਾਨੀ ਸੱਜਣ ਆ, ਉਹ ਦਾਨ ਕਰ ਰਹੇ ਨੇ ਨਾਲ ਨਾਲ, ਅਤੇ ਇਹਨਾਂ ਦਾ ਕੰਮ ਚੱਲ ਰਿਹਾ। ਔਰ ਮੈਂ ਪ੍ਰਾਰਥਨਾ ਕਰਾਂਗਾ ਸਾਰੇ ਬਟਾਲਾ ਸ਼ਹਿਰ ਵਾਸੀਆਂ ਨੂੰ, ਬਲਕਿ ਬਾਹਰ ਵੀ ਜਿਹੜਾ ਵੀ ਹੋ ਸਕਦਾ, ਕਿਉਂਕਿ ਇਹ ਸੱਚੀ ਸੇਵਾ ਵਾ, ਇਹਦੇ 'ਚ ਵੇਸਟੇਜ ਕੋਈ ਨਹੀਂ ਹੈ, ਇਹਦੇ 'ਚ ਹਰ ਗਰੀਬ ਦਾ ਪੇਟ ਭਰਦਾ ਵਾ। ਇਹ ਗਰੀਬਾਂ ਲਈ ਹੈ, ਜ਼ਰੂਰਤਮੰਦਾਂ ਲਈ ਹੈ, ਨਾ ਕਿ ਸਿਰਫ ਵੇਸਟੇਜ ਨਹੀਂ ਹੈ ਕਿ ਇੱਕ ਦਿਨ ਦਾ ਲੰਗਰ ਲਾਇਆ, ਸਾਰਾ ਅੱਧਾ ਵੇਸਟ ਜਾਂਦਾ, ਅੱਧਾ ਲੋਕੀ ਖਾਂਦੇ, ਅੱਧਾ ਸੁੱਟ ਦਿੰਦੇ ਆ। ਇਹ ਬਿਲਕੁਲ ਸਹੀ ਸੇਵਾ ਵਾ ਜਿਹੜੀ ਰੈਗੂਲਰ ਚੱਲਦੀ ਹੈ। Thank you.
ਜੀ ਬਿਲਕੁਲ, ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਦੱਸਿਆ ਵਾ ਕਿ ਸਹਿਯੋਗ ਚਾਹੀਦਾ ਵਾ, ਬਿਲਕੁਲ ਚਾਹੀਦਾ ਵੀ ਹੈ, ਕਿਉਂਕਿ ਇੱਕ ਨਿਵੇਕਲੀ ਪਹਿਲ ਆ, ਖਰਚੇ ਬੜੇ ਨੇ। ਦਸ ਰੁਪਏ ਦੇ ਵਿੱਚ ਜੇਕਰ ਅੱਜ ਅਸੀਂ ਬਾਜ਼ਾਰ ਜਾਂਦੇ ਹਾਂ ਦੁੱਧ ਲੈਣ ਜਾਂ ਦਹੀਂ ਲੈਣ, ਤਾਂ ਉਹ ਨਹੀਂ ਮਿਲਦਾ ਦਸ ਰੁਪਏ ਦੇ ਵਿੱਚ, ਤਾਂ ਇੱਥੇ ਦਸ ਰੁਪਏ ਦੇ ਵਿੱਚ ਪੇਟ ਭਰ ਕੇ ਜਿਹੜਾ ਵਾ ਇਹਨਾਂ ਵੱਲੋਂ ਭੋਜਨ ਖਵਾਇਆ ਜਾ ਰਿਹਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਜੇਬ ਪੱਖੋਂ ਗਰੀਬ ਨੇ, ਹੈਂਡ ਟੂ ਮਾਊਥ ਲੋਕ ਨੇ। ਗੱਲਬਾਤ ਕਰ ਲਾਂਗੇ, ਹੋਰ ਵੀ ਇੱਥੇ ਭਾਈ ਸਾਹਿਬ ਨੇ। ਭਾਈ ਸਾਹਿਬ, ਦਸ ਰੁਪਏ ਦੇ ਵਿੱਚ ਫਿਰ ਦਿੰਦੇ ਕੀ ਕੀ ਹੋ, ਮੀਨੂ ਕੀ ਰਹਿੰਦਾ ਤੁਹਾਡਾ?
ਸਰ, ਸਾਡਾ ਪਹਿਲੋਂ ਦੇ ਮੈਨੂ ਹਫਤੇ ਦਾ ਜਿਹੜਾ ਛੇ ਦਿਨਾਂ ਦਾ ਵਾ, ਅਲੱਗ-ਅਲੱਗ ਮੈਨੂ ਹੈ। ਉਹਦੇ 'ਚ ਆਪਾਂ ਚਪਾਤੀ ਤਵੇ ਦੀ, ਚਾਵਲ, ਨਾਲ ਆਪਣੇ ਦਾਲ ਅਤੇ ਨਾਲ ਸਬਜ਼ੀ। ਕਈ ਵਾਰੀ ਕੜ੍ਹੀ ਵੀ ਬਣਦੀ ਹੈ, ਰਾਜਮਾਂਹ ਵੀ ਬਣਦੇ ਆ, ਮਾਂਹ ਵੀ ਬਣਦੇ ਆ। ਰੂਟੀਨ 'ਚ ਸਾਡੀ ਲੈ ਵੀ ਮੈਨਿਊ ਚੇਂਜ ਹੁੰਦਾ ਵਾ। ਅਤੇ ਮੈਂ ਕਹਿੰਦਾ ਕਿ ਰੋਟੀ ਤਾਂ ਚਲੋ ਅਸੀਂ ਠੇਲੇ 'ਤੇ ਜਾਂ ਕਿਤੇ ਕਾਰਟ 'ਤੇ ਵੀ ਖਾ ਲੈਂਦੇ ਹਾਂ, ਪਰ ਇੱਥੇ ਇੱਕ ਹੈ ਕਿ ਇਹ ਬੜੇ ਪਿਆਰ ਨਾਲ ਸਾਡੇ ਜਿਹੜੇ ਕੁੱਕ ਮੈਡਮ ਹੈਗੇ ਆ, ਬੜੇ ਪਿਆਰ ਨਾਲ ਬਣਾਉਂਦੇ ਔਰ ਘਰ ਵਰਗਾ ਖਾਣਾ ਸਾਨੂੰ ਮਿਲਦਾ। ਅਸੀਂ ਕਿਤੇ ਵੀ ਜਾਂਦੇ ਹਾਂ, ਪੰਜਾਬੀਆਂ ਦਾ ਪਹਿਲਾਂ ਹੁੰਦਾ ਖਾਣਾ ਸਾਨੂੰ ਅੱਛਾ ਮਿਲ ਜੇ। ਸਾਨੂੰ ਆਪਣੇ ਬਾਹਰ ਜਾ ਕੇ ਵੀ ਹੁੰਦਾ ਕਿ ਸਾਨੂੰ ਖਾਣਾ ਜਿਹੜਾ ਘਰ ਵਰਗਾ ਮਿਲ ਜੇ। ਇੱਥੇ ਇੱਕ ਤਾਂ ਦਸ ਰੁਪਏ 'ਚ ਤਾਂ ਮਿਲਦਾ ਹੀ ਭੋਜਨ ਹੈਗਾ ਵਾ, ਪਲੱਸ ਘਰ ਵਰਗਾ ਹਾਈਜੀਨਿਕ ਭੋਜਨ ਹੈ। ਪੂਰੀ ਦੇਖੋ ਤੁਸੀਂ ਸਾਫ਼ ਸਫਾਈ ਨਾਲ ਬਣਿਆ, ਬੜੇ ਪਿਆਰ ਨਾਲ ਭੋਜਨ ਤਿਆਰ ਕੀਤਾ ਜਾਂਦਾ ਵਾ।
ਜੀ ਬਿਲਕੁਲ, ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਅੱਜ ਦੇ ਸਮਾਂ ਕੱਢਣਾ ਬੜਾ ਔਖਾ ਹਰ ਇੱਕ ਕੋ, ਪਰ ਸਮਾਂ ਕੱਢ ਕੇ ਇੱਥੇ ਰੁਕਣਾ, ਖਲੋਣਾ, ਤਿਆਰ ਕਰਵਾਉਣਾ, ਉਹ ਬੜੀਆਂ ਚੀਜ਼ਾਂ ਮਾਇਨੇ ਰੱਖਦੀਆਂ ਹੈ ਨਾ। ਤੁਸੀਂ ਵੀ ਆਏ ਹੋ ਸਮਾਂ ਕੱਢ ਕੇ, ਸਾਰੇ ਇੱਕ ਚੰਗੇ ਬਿਜ਼ਨਸਮੈਨ ਹੋ, ਪਰ ਸਮਾਂ ਕੱਢ ਕੇ ਆਏ।
ਸਰ, ਅਸੀਂ ਬਚਪਨ ਤੋਂ ਸਕੂਲ 'ਚ ਵੀ ਪੜ੍ਹਿਆ, ਕਾਲਜ 'ਚ ਵੀ ਪੜ੍ਹਿਆ ਅਤੇ ਆਪਣੀ ਸੁਸਾਇਟੀ ਤੋਂ ਵੀ ਸਿੱਖਿਆ ਵਾ ਕਿ ਇਹ ਸਮਾਜ ਨੇ ਸਾਨੂੰ ਬਹੁਤ ਕੁਝ ਦਿੱਤਾ। ਅੱਜ ਜੋ ਵੀ ਅਸੀਂ ਜਿਸ ਸਟੈਂਡ ਕਰਦੇ ਹਾਂ, ਸਮਾਜ ਦੀ ਦੇਣ ਹੈ, ਪਰ ਸਾਨੂੰ ਸਮਾਜ ਨੂੰ ਵੀ ਰਿਟਰਨ ਕਰਨਾ ਸਾਡੀ ਮੋਰਲ ਡਿਊਟੀ ਬਣਦੀ, ਔਰ ਉਸ ਡਿਊਟੀ ਨੂੰ ਮੱਦੇਨਜ਼ਰ ਰੱਖ ਕੇ ਸਾਡੇ ਸਾਡੇ ਸਾਰੇ ਮੈਂਬਰਸ ਹਰ ਵੇਲੇ ਦਿਨ ਰਾਤ ਆਪਣੇ ਖੜ੍ਹੇ ਆ ਜੀ ਸੇਵਾ ਲਈ। ਜਿਸ ਲਈ ਕੋਈ ਸਾਨੂੰ ਸੇਵਾ ਲਈ ਕਹਿੰਦਾ, ਅਸੀਂ ਹਾਜ਼ਰ ਹਾਂ।
ਜੀ ਬਿਲਕੁਲ, ਇਹ ਦਿਨ ਰਾਤ ਕਹਿੰਦੇ ਖੜੇ ਨੇ ਜੇਸੀਆਈ ਵੱਲੋਂ, ਜਿਨ੍ਹਾਂ ਵੱਲੋਂ ਇੱਕ ਕਨਸੈਪਟ ਤਿਆਰ ਕੀਤਾ ਗਿਆ। ਲੋਕ ਨੇ ਜਿਹੜੇ ਬਾਹਰ ਖਾਣਾ ਖਾ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕਿ ਖਾਂਦੇ ਨੇ, ਖਾ ਕੇ ਚਲੇ ਜਾਂਦੇ ਨੇ, ਆਪਣੇ ਆਪ ਉੱਥੋਂ ਪਲੇਟ ਲੈਂਦੇ ਨੇ, ਪਲੇਟ ਧੋ ਕੇ ਫਿਰ ਉੱਥੇ ਰੱਖਦੇ ਨੇ। ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿਸ ਤਰੀਕੇ ਦਾ ਖਾਣਾ ਫਿਰ ਇਹਨਾਂ ਦਾ?
ਬਹੁਤ ਫਸਟ ਕਲਾਸ ਖਾਣਾ ਜੀ, ਬਹੁਤ ਵਧੀਆ ਖਾਣਾ ਜੀ।
ਹਾਂਜੀ, ਦਸ ਰੁਪਏ ਦੇ ਵਿੱਚ ਬਾਹਰੋਂ ਮਿਲਦਾ ਕਿਤੋਂ ਖਾਣਾ?
ਨਹੀਂ ਮਹਾਰਾਜ, ਕੋਈ ਸਬਜ਼ੀ ਨਹੀਂ ਦਿੰਦਾ ਹੈਗਾ ਜੀ।
ਹਾਂਜੀ,
ਦਸਾਂ ਨੂੰ ਕੋਈ ਸਬਜ਼ੀ ਨਹੀਂ ਦਿੰਦਾ ਇਹ।
ਮਨਾ ਤਾਂ ਨਹੀਂ ਕਰਦੇ ਭਾਈ, ਤੂੰ ਅੱਗੇ ਇੱਕ ਵਾਰੀ ਲੈ ਗਿਆ, ਹੁਣ ਨਹੀਂ ਮਿਲਣਾ?
ਨਹੀਂ, ਕੋਈ ਲੋੜ ਹੀ ਨਹੀਂ।
ਅੱਛਾ, ਪਹਿਲੀ ਵਾਰੀ ਆਏ ਕੋਈ ਅੱਗੇ ਵੀ ਆਏ ਕਦੀ?
ਅੱਗੇ ਇੱਕ ਪੂਰੀ ਗੇਟ ਜਾਂਦੇ ਰਹੇ ਮੈਡਮ ਕੋ, ਉਹ ਫਿਰ ਬਾਅਦ 'ਚ ਬੰਦ ਕਰ ਦਿੱਤੇ ਹਨ। ਆਏ ਹੁਣ ਕੱਲ੍ਹ ਤੋਂ ਪਤਾ ਲੱਗਾ, ਕੱਲ੍ਹ ਨਹੀਂ ਆਇਆ ਗਿਆ, ਅੱਜ ਆਇਆ ਮੈਂ। ਹਾਂਜੀ ਹਾਂਜੀ।
ਅੱਛਾ, ਮਾਹੌਲ ਕਿੱਦਾਂ ਦਾ ਫਿਰ?
ਬਹੁਤ ਫਸਟ ਕਲਾਸ ਮਹਾਰਾਜ।
ਜੀ ਬਿਲਕੁਲ, ਜਿਹੜੇ ਲੋਕ ਖਾਣਾ ਖਾ ਰਹੇ ਨੇ ਉਹਨਾਂ ਵੱਲੋਂ ਵੀ ਕਹਿਣਾ ਕਿ ਬਹੁਤ ਵਧੀਆ ਇੱਕ ਮਾਹੌਲ ਨੇ। ਭਾਈ ਸਾਹਿਬ ਲੱਗਦਾ ਫਿਰ ਕੋਈ ਕਹਿਣਾ ਚਾਹੁੰਦੇ ਨੇ। ਹਾਂਜੀ ਸਰ, ਦੱਸਿਓ ਕਿ ਕਿਸ ਤਰੀਕੇ ਦਾ ਜੇ ਜਿਹੜੀ ਸੋਚ ਆਈ ਹੈ, ਕੰਸੈਪਟ ਤਿਆਰ ਕੀਤਾ, ਦਸ ਰੁਪਏ ਦੇ ਵਿੱਚ ਪੇਟ ਭਰ ਕੇ ਖਾਣਾ ਦੇਣਾ। ਅੱਜ ਤੇ ਸਮਾਂ ਕੱਢਣਾ ਬੜਾ ਔਖਾ, ਜਿੱਦਾਂ ਤੁਹਾਡੇ ਨਾਲ ਦੇ ਸਹਿਯੋਗੀ ਨੂੰ ਅੱਗੇ ਪੁੱਛਿਆ ਸੀ, ਉਹਨਾਂ ਨੇ ਕਿਹਾ ਸੀ ਕਿ ਕੱਢਣਾ ਪੈਣਾ ਜੇ ਸੇਵਾ ਕਰਨੀ ਹੈ। ਅਪੀਲ ਕੀ ਕਰਦੇ ਲੋਕਾਂ ਨੂੰ?
ਅਪੀਲ ਇਹੀ ਲੋਕਾਂ ਨੂੰ ਕਰਦੇ ਹਾਂ ਕਿ ਇੱਕ ਹੀ ਜਿਹੜੀ ਹੈ ਮਾਨਵ ਸੇਵਾ ਨਾ ਜਿਹੜੀ, ਇਹ ਮਾਨਵ ਸੇਵਾ ਇੱਦਾਂ ਨਹੀਂ ਹੁੰਦੀ, ਇਹ ਦਿਲੋਂ ਮਾਨਵ ਸੇਵਾ ਹੁੰਦੀ ਹੈ। ਜਦੋਂ ਆਪਾਂ ਕਿਸੇ ਵੀ ਧਰਮ ਦੇ ਨਾਲ ਜੁੜਦੇ ਹਾਂ ਅਤੇ ਉਸ ਧਰਮ ਦੇ ਨਾਲ ਜੁੜ ਕੇ ਜਦੋਂ ਅਸੀਂ ਮਾਨਵ ਸੇਵਾ ਕਰਦੇ ਹਾਂ ਨਾ, ਤਾਂ ਆਪਣੇ ਮਨ ਨੂੰ ਸਕੂਨ ਮਿਲਦਾ ਕਿ ਅਸੀਂ ਕਿਸੇ ਦੀ ਸੇਵਾ ਵਾਸਤੇ ਜਨਮ ਲਿੱਤਾ। ਜਦੋਂ ਅਸੀਂ ਉਸ ਸੇਵਾ ਦੀ ਭਾਵਨਾ ਨੂੰ ਅੱਗੇ ਲੈ ਕੇ ਜਾਂਦੇ ਹਾਂ ਤਾਂ ਦੁਨੀਆ ਵੀ ਉਸ ਭਾਵਨਾ ਨਾਲ ਜੁੜਦੀ ਹੈ ਅਤੇ ਉਸ ਉਹ ਚੀਜ਼ ਨੂੰ ਆਪਣੇ ਨਾਲ ਜੋੜ ਕੇ ਨਾਲ ਨਾਲ ਤੁਰਦੀ ਹੈ ਅਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਜੇ ਸੀ ਦਾ ਨਾਮ ਅੱਗੇ ਵੱਧਦਾ ਵਾ ਅਤੇ ਜੇ ਸੀ ਏ ਪਰਿਵਾਰ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਸਾਡਾ ਨਾਮ ਅੱਗੇ ਆ ਰਿਹਾ।
ਜੀ ਬਿਲਕੁਲ, ਭਾਈ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ ਏ ਕਿ ਮਾਨਵ ਦੀ ਸੇਵਾ ਕਰਕੇ ਹੀ ਅਸਲੀ ਸੇਵਾ ਵਾ, ਫਿਰ ਹੀ ਮਨ ਨੂੰ ਸਕੂਨ ਮਿਲਦਾ ਵਾ। ਮੈਂ ਪਹਿਲਾਂ ਵੀ ਦੱਸਿਆ ਕਿ ਜੇਸੀਆਈ ਵੱਲੋਂ ਇੱਕ ਪਹਿਲਕਦਮੀ ਕੀਤੀ ਗਈ ਹੈ, ਨਿਵੇਕਲੀ ਪਹਿਲ ਕੀਤੀ ਗਈ ਹੈ, ਦਸ ਰੁਪਏ ਦੇ ਵਿੱਚ ਪੇਟ ਭਰ ਕੇ ਖਾਣਾ ਜਿਹੜਾ ਵਾ ਇੱਥੇ ਜਿਹੜਾ ਮਰਜ਼ੀ ਆ ਕੇ ਦੁਪਹਿਰ ਦਾ ਖਾ ਸਕਦਾ ਵਾ। ਨਾਲ ਦੀ ਨਾਲ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਘੱਟੋ ਘੱਟ ਸਹਿਯੋਗ ਜ਼ਰੂਰ ਕਰਨ, ਕਿਉਂਕਿ ਹਰ ਚੀਜ਼ ਮਹਿੰਗੀ, ਹਰ ਚੀਜ਼ ਖਰਚੇ ਨਾਲ ਪੈਸੇ ਨਾਲ ਆਉਣੀ ਹੈ। ਸਹਿਯੋਗ ਕਰ ਸਕਦੇ ਨੇ ਆਪਣੀ ਸਮਰੱਥਾ ਦੇ ਹਿਸਾਬ ਨਾਲ ਜਿੰਨਾ ਵੀ ਕੋਈ ਕਰਨਾ ਚਾਹਵੇ। ਪਰ ਨਾਲ ਦੀ ਨਾਲ ਮੈਂ ਜ਼ਰੂਰ ਕਹੂੰਗਾ ਕਿ ਦਸ ਰੁਪਏ ਦੇ ਵਿੱਚ ਅੱਜ ਅਸੀਂ ਬਾਜ਼ਾਰ ਜਾਈਏ ਨਾ ਕੁਝ ਲੈਣ ਸਮਾਨ ਖਾਣ ਵਾਸਤੇ ਤਾਂ ਬਹੁਤ ਔਖਾ ਵਾ। ਨਿਆਣਿਆਂ ਦੇ ਕੁਰਕੁਰੇ ਜਾਂ ਚਿਪਸ ਲੈਣ ਜਾਈਏ ਨਾ, ਉਹ ਵੀ ਦਸ ਰੁਪਏ ਤੋਂ ਘੱਟ ਪੈਕਟ ਨਹੀਂ ਮਿਲਦਾ, ਤੇ ਪੇਟ ਭਰ ਕੇ ਰੋਟੀ ਮਿਲਦੀ ਹੈ।
ਘੱਟੋ ਘੱਟ ਇਹ ਸੋਚ ਕੇ ਜ਼ਰੂਰ ਇਹਨਾਂ ਵਾਸਤੇ ਮਦਦ ਵਾਸਤੇ ਜਾਂ ਸਹਿਯੋਗ ਵਾਸਤੇ ਅੱਗੇ ਆਉਣਾ ਚਾਹੀਦਾ ਸਾਨੂੰ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਗੁਰਦਾਸਪੁਰ।